ਜੇ ਕਾਨੂੰਨੀ ਤੌਰ ਤੇ ਸੰਭਵ ਹੋਏ ਤੇ ਅੰਮ੍ਰਿਤਪਾਲ ਦੇ ਉੱਪਰ NSA ਹੋਰ ਐਕਸਟੈਂਡ ਕਰਨਾ ਚਾਹੀਦਾ ਹੈ ਔਰ ਉਹਨੂੰ ਜਿਹੜਾ ਹੈਗਾ ਹਾਲੇ ਵੀ ਡਿਬਰੂਗੜ੍ਹ ਜੇਲ੍ਹ 'ਚ ਰੱਖਣਾ ਚਾਹੀਦਾ ਹੈ। ਕਾਰਨ ਕੀ ਹੈ? ਉਹਦਾ Punjab ਚ ਆਉਣਾ ਮਤਲਬ ਮਾਹੌਲ ਖਰਾਬ ਕਰਨਾ, ਉਹਦਾ Punjab ਚ ਆਉਣਾ ਅਸ਼ਾਂਤੀ ਦਾ ਮਾਹੌਲ ਕਰਨਾ, ਉਹਦਾ Punjab ਦੇ ਆਉਣਾ ਮਤਲਬ ਜਿਹੜਾ ਮੈਨੂੰ ਲੱਗਦਾ ਹੈ ਕਿ ਜਿਹੜਾ ਇੱਕ ਕਦੀ ਕਾਲਾ ਦੌਰ ਸੀ Punjab ਦਾ, ਉਹ ਸ਼ਾਇਦ ਦੁਬਾਰਾ ਖੜਾ ਨਾ ਹੋ ਜਾਵੇ।
ਪਰ ਇਹਦੇ ਚ ਦੇਖੀਏ, ਜਿਵੇਂ ਐਮਪੀ ਉਹ ਚੁਣੇ ਗਏ ਤਾਂ ਉਦੋਂ ਬਾਅਦ ਦੇ ਵਿੱਚ ਸੰਵਿਧਾਨ ਤੌਰ ਤੇ ਉਹਨਾਂ ਨੇ ਸਹੁੰ ਵੀ ਚੁੱਕੀ ਆ, ਤੇ ਤੁਹਾਨੂੰ ਨਹੀਂ ਲੱਗਦਾ ਵੀ ਆਖਰ ਜਦੋਂ ਲੋਕਾਂ ਦੇ ਲੋਕਾਂ ਨੇ ਉਹਨਾਂ ਨੂੰ ਚੁਣਿਆ, ਸੰਵਿਧਾਨਕ ਤੌਰ ਤੇ ਉਹਨਾਂ ਨੇ ਸਾਰੀਆਂ ਚੀਜ਼ਾਂ ਐਕਸੈਪਟ ਕਰ ਲਈਆਂ, ਫਿਰ ਵੀ ਤੁਸੀਂ ਤੁਹਾਨੂੰ ਲੱਗਦਾ ਵੀ ਹਜੇ ਵੀ Punjab ਨੂੰ ਵੰਡਣ ਵਾਲੀਆਂ ਗੱਲਾਂ ਕਰ?
ਤੁਸੀਂ ਇਹ ਗੱਲ ਸਮਝਾਓ ਮੈਨੂੰ ਵੀ ਜੇ ਕੋਈ ਐਮਪੀ ਹੈ, ਐਮਐਲਏ ਹੈ, ਮੰਤਰੀ ਹੈ, ਮੁੱਖ ਮੰਤਰੀ ਹੈ, ਕਿਆ ਉਹਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਹੈ? ਅੰਮ੍ਰਿਤਪਾਲ ਜਿਨ੍ਹਾਂ ਕਾਰਨਾਂ ਕਰਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ, ਉਸ ਤੇ NSA ਲਗਾਇਆ ਗਿਆ, ਉਹ ਕਾਰਨ ਤਾਂ ਅੱਜ ਵੀ ਨੇ। ਅੰਮ੍ਰਿਤਪਾਲ ਦੇ ਜਿਹੜੇ ਸਪੋਰਟਰ ਨੇ Punjab 'ਚ ਹਾਲੇ ਵੀ ਜਿਹੜਾ ਹੈਗਾ ਨਾ ਅਸਿੱਧੇ ਤੌਰ ਤੇ, ਇਨਡਾਇਰੈਕਟ ਤਰੀਕੇ ਤੇ ਵੱਖਰੇ ਦੇਸ਼ ਦੀ ਗੱਲ ਕਰਦੇ ਪਏ ਨੇ।
ਸਤਿ ਸ਼੍ਰੀ ਅਕਾਲ। ਅੰਮ੍ਰਿਤਪਾਲ ਸਿੰਘ ਤੇ ਲੱਗੀ NSA ਦੀ ਮਿਆਦ ਹੈ ਜਿਹੜੀ ਖਤਮ ਹੋ ਰਹੀ ਹੈ ਤੇ NSA ਅੱਗੇ ਨਾ ਵਧਾਉਣ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਫੈਸਲਾ ਲਿਆ ਗਿਆ, ਤਾਂ ਹੁਣ Punjab ਪੁਲਿਸ ਅੰਮ੍ਰਿਤਪਾਲ ਨੂੰ ਲਿਆਉਣ ਦੀ ਤਿਆਰੀ ਕਰ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਿਹੜਾ ਅਜਨਾਲਾ ਮਾਮਲਾ ਹੈ ਉਹਦੇ ਵਿੱਚ ਪਹਿਲਾਂ ਵੀ ਕਈਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਅੱਗੇ ਦੀ ਇਨਵੈਸਟੀਗੇਸ਼ਨ ਹੋਊਗੀ। Vineet Joshi ਸਾਡੇ ਨਾਲ ਨੇ, ਬੀਜੇਪੀ ਦੇ ਸੀਨੀਅਰ ਆਗੂ ਨੇ। ਜੋਸ਼ੀ ਜੀ, ਦੇਖੀਏ, ਲੱਗਦਾ ਵੀ NSA ਜਿਸ ਤਰ੍ਹਾਂ ਦੇ ਨਾਲ ਅੰਮ੍ਰਿਤਪਾਲ ਨਾਲ ਹਟਾਈ ਗਈ, ਹਾਲਾਂਕਿ ਬਹੁਤ ਲੋਕਾਂ ਦੀ ਮੰਗ ਵੀ ਸੀ ਤੇ ਕਈ ਲੋਕਾਂ ਨੇ ਅਪੋਜ਼ ਵੀ ਕਰਿਆ ਇਸ ਚੀਜ਼ ਨੂੰ, ਤੁਸੀਂ ਕਿਵੇਂ ਦੇਖਦੇ ਹੋਗੇ ਐਜ਼ ਅ ਪੋਲੀਟੀਕਲੀ ਸਟਰਕਚਰ ਦੇ ਤੌਰ ਦੇ ਉੱਤੇ ਕਿ ਅੰਮ੍ਰਿਤਪਾਲ ਦਾ ਆਉਣਾ, ਕਿਉਂਕਿ ਐਮਪੀ ਬਹੁਤ ਵੱਡੀ ਗਿਣਤੀ ਵੋਟਾਂ ਦੇ ਨਾਲ ਉਹ ਜਿੱਤੇ ਨੇ, ਵੀ ਠੀਕ ਹੈ ਫੈਸਲਾ?
ਦੇਖੋ, ਅੰਮ੍ਰਿਤਪਾਲ ਜਿਨ੍ਹਾਂ ਕਾਰਨਾਂ ਕਰਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ, ਉਸ ਤੇ NSA ਲਗਾਇਆ ਗਿਆ, ਉਹ ਕਾਰਨ ਤਾਂ ਅੱਜ ਵੀ ਨੇ। ਅੰਮ੍ਰਿਤਪਾਲ ਦੇ ਜਿਹੜੇ ਸਪੋਰਟਰ ਨੇ Punjab 'ਚ ਹਾਲੇ ਵੀ ਜਿਹੜਾ ਹੈਗਾ ਨਾ ਅਸਿੱਧੇ ਤੌਰ ਤੇ, ਇਨਡਾਇਰੈਕਟ ਤਰੀਕੇ ਤੇ ਵੱਖਰੇ ਦੇਸ਼ ਦੀ ਗੱਲ ਕਰਦੇ ਪਏ ਨੇ, ਠੀਕ ਹੈ ਨਾ? ਸੋ ਜੋ ਗੱਲਾਂ ਅੰਮ੍ਰਿਤਪਾਲ ਨੇ ਸ਼ੁਰੂ ਕੀਤੀਆਂ, ਉਹਦੇ ਸਪੋਰਟਰ, ਉਹਦੇ ਵੱਲੋਂ, ਉਹਦੇ ਬਜ਼ੁਰਗਾਂ ਵੱਲੋਂ ਬਣਾਈ ਗਈ ਪਾਰਟੀ ਵੀ ਦੀ ਅੱਜ ਉਹੀ ਆਵਾਜ਼ ਬੁਲੰਦ ਕਰ ਰਹੀ ਹੈ। ਮੈਨੂੰ ਲੱਗਦਾ ਹੈ ਕਿ ਵੀ ਜੇ ਸੰਭਵ ਹੋਵੇ, ਜੇ ਕਾਨੂੰਨੀ ਤੌਰ ਤੇ ਸੰਭਵ ਹੋਏ ਤੇ ਅੰਮ੍ਰਿਤਪਾਲ ਦੇ ਉੱਪਰ NSA ਹੋਰ ਐਕਸਟੈਂਡ ਕਰਨਾ ਚਾਹੀਦਾ ਹੈ ਔਰ ਉਹਨੂੰ ਜਿਹੜਾ ਹੈਗਾ ਹਾਲੇ ਵੀ ਡਿਬਰੂਗੜ੍ਹ ਜੇਲ੍ਹ 'ਚ ਰੱਖਣਾ ਚਾਹੀਦਾ ਹੈ। ਕਾਰਨ ਕੀ ਹੈ? ਉਹਦਾ Punjab ਚ ਆਉਣਾ ਮਤਲਬ ਮਾਹੌਲ ਖਰਾਬ ਕਰਨਾ, ਉਹਦਾ Punjab ਚ ਆਉਣਾ ਅਸ਼ਾਂਤੀ ਦਾ ਮਾਹੌਲ ਕਰਨਾ, ਉਹਦਾ Punjab ਦੇ ਆਉਣਾ ਮਤਲਬ ਜਿਹੜਾ ਮੈਨੂੰ ਲੱਗਦਾ ਹੈ ਕਿ ਜਿਹੜਾ ਇੱਕ ਕਦੀ ਕਾਲਾ ਦੌਰ ਸੀ Punjab ਦਾ, ਉਹ ਸ਼ਾਇਦ ਦੁਬਾਰਾ ਖੜਾ ਨਾ ਹੋ ਜਾਵੇ।
ਪਰ ਇਹਦੇ 'ਚ ਦੇਖੀਏ, ਜਿਵੇਂ ਐਮਪੀ ਉਹ ਚੁਣੇ ਗਏ ਤਾਂ ਉਦੋਂ ਬਾਅਦ ਦੇ ਵਿੱਚ ਸੰਵਿਧਾਨ ਤੌਰ ਤੇ ਉਹਨਾਂ ਨੇ ਸਹੁੰ ਵੀ ਚੁੱਕੀ ਆ, ਤੇ ਤੁਹਾਨੂੰ ਨਹੀਂ ਲੱਗਦਾ ਵੀ ਆਖਰ ਜਦੋਂ ਲੋਕਾਂ ਦੇ ਲੋਕਾਂ ਨੇ ਉਹਨਾਂ ਨੂੰ ਚੁਣਿਆ, ਸੰਵਿਧਾਨਕ ਤੌਰ ਤੇ ਉਹਨਾਂ ਨੇ ਸਾਰੀਆਂ ਚੀਜ਼ਾਂ ਐਕਸੈਪਟ ਕਰ ਲਈਆਂ, ਫਿਰ ਵੀ ਤੁਸੀਂ ਤੁਹਾਨੂੰ ਲੱਗਦਾ ਵੀ ਹਜੇ ਵੀ Punjab ਨੂੰ ਵੰਡਣ ਵਾਲੀਆਂ ਗੱਲਾਂ ਕਰ?
ਤੁਸੀਂ ਇਹ ਗੱਲ ਸਮਝਾਓ ਮੈਨੂੰ ਵੀ ਜੇ ਕੋਈ ਐਮਪੀ ਹੈ, ਐਮਐਲਏ ਹੈ, ਮੰਤਰੀ ਹੈ, ਮੁੱਖ ਮੰਤਰੀ ਹੈ, ਕਿਆ ਉਹਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਹੈ? ਮੈਂ ਤੁਹਾਡਾ ਕਹਿਣ ਦਾ ਮਤਲਬ ਹੈ, ਕੱਲ ਮੇਰੀ ਮੇਰੀ ਗੱਲ ਮੇਰੀ ਮੇਰੀ ਗੱਲ ਤਾਂ ਖਤਮ ਹੋ ਲੈਣ ਦਿਓ।
ਨਹੀਂ, ਪਰ ਉਹਨੇ ਸੰਵਿਧਾਨ ਤਾਂ ਐਕਸੈਪਟ ਕਰਿਆ ਨਾ ਜੀ ਉਹਨਾਂ ਨੇ।
ਕੱਲ ਨੂੰ ਐਮਐਲਏ ਕੋਈ ਐਮਪੀ ਹੈ, ਕੋਈ ਫੋਰ ਐਗਜ਼ਾਮਪਲ ਕੋਈ ਮਰਡਰ ਕਰ ਦੇਵੇ, ਤੁਹਾਡਾ ਕਹਿਣ ਦਾ ਮਤਲਬ ਉਹਨੂੰ ਕੁਛ ਨਹੀਂ ਛੇੜਨਾ ਕਿਉਂਕਿ ਐਮਐਲਏ ਐਮਪੀ ਹੈ। ਸੋ ਐਮਪੀ ਹੈਗਾ, ਉਹਦਾ ਆਪਣਾ ਸਤਿਕਾਰ ਹੈਗਾ, ਲੇਕਿਨ ਦੇਸ਼ ਨੂੰ ਤੋੜਨ ਦੀ, Punjab 'ਚ ਅਸ਼ਾਂਤੀ ਫੈਲਾਉਣ ਦੀ ਜਿਹੜੀਆਂ ਉਹ ਗੱਲਾਂ ਕਰਦਾ, ਉਹਦੀ ਉਹਨੂੰ ਜਿਹੜੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਔਰ ਉਹਦੇ ਲਈ ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ ਔਰ ਇਹਦਾ ਐਮਪੀਸ਼ਿਪ ਜਿਹੜੀ ਹੈਗੀ ਹੈ ਉਹਦੇ ਵਿੱਚ ਆੜੇ ਨਹੀਂ ਆਣੀ ਚਾਹੀਦੀ। ਮੇਰੀ ਦੁਬਾਰਾ ਬੇਨਤੀ ਹੈ, Punjab ਪੁਲਿਸ ਨੂੰ ਬੇਨਤੀ ਹੈ, ਕੇਂਦਰ ਸਰਕਾਰ ਨੂੰ ਬੇਨਤੀ ਹੈ, ਜੇ ਹੋ ਸਕੇ ਤੇ ਇਹਦੇ ਉੱਪਰ NSA ਐਕਸਟੈਂਡ ਕਰਕੇ ਜਿਹੜਾ ਹੈਗਾ ਇਹਨੂੰ ਵੱਧ ਤੋਂ ਵੱਧ ਸਮਾਂ ਜਿਹੜਾ ਹੈਗਾ ਜੇਲ੍ਹ ਦੇ ਅੰਦਰ ਠੁੱਸ ਕੇ ਰੱਖਿਆ ਜਾਣਾ ਚਾਹੀਦਾ।
ਇਹ ਦੋ ਚੀਜ਼ਾਂ ਨੇ। ਇੱਕ ਤਾਂ ਮੇਰੇ ਪੁੱਛਣ ਦਾ ਭਾਵ ਇਹ ਸੀ ਵੀ ਜਦੋਂ ਸੰਵਿਧਾਨਕ ਤੌਰ ਤੇ ਉਹਨਾਂ ਨੇ ਸਹੁੰ ਚੁੱਕੀ ਆ, ਉਹਦੇ ਵਿੱਚ ਦੇਸ਼ ਦੀ ਅਖੰਡਤਾ ਦੀ ਗੱਲ ਆਉਂਦੀ ਆ, ਉਹਦੇ ਵਿੱਚ ਦੇਸ਼ ਦੇ ਪ੍ਰਤੀ ਉਹਨਾਂ ਦੀ ਜ਼ਿੰਮੇਵਾਰੀਆਂ ਦੀ ਗੱਲ ਆਉਂਦੀ ਆ, ਕਿਉਂ ਉਹਨਾਂ ਨੇ ਐਕਸੈਪਟ ਨਹੀਂ ਕਰੀਆਂ ਹੈਗੀਆਂ? ਦੂਜਾ ਇਹ ਕਿ ਜਿਹੜੀ ਤੁਸੀਂ ਕਿਹਾ ਵੀ ਹਜੇ ਵੀ ਖਤਰਾ ਹੋ ਸਕਦਾ ਹੈਗਾ, ਲੱਗਦਾ ਵੀ ਕਿਉਂਕਿ ਹਜੇ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਹੈ, ਪੁਲਿਸ ਦੇ ਦੀ ਹਿਰਾਸਤ 'ਚ ਰਹਿਣਗੇ
ਖਤਰੇ ਵੀਰ ਜੀ, ਖਤਰੇ ਦੀ ਗੱਲ ਇਹ ਹੈ, ਹੋ ਸਕਦਾ ਕਿਉਂ ਬੋਲਦਾ ਮੈਂ, ਕਿਉਂਕਿ ਉਹਦੇ ਜਿਹੜੇ ਸਪੋਰਟਰ ਨੇ ਉਹ ਤਾਂ ਹਾਲ ਵੀ ਉਹੋ ਜਿਹੀ ਗੱਲਾਂ ਕਰਦੇ ਪਏ ਨੇ, ਉਹਦੇ ਜਿਹੜੇ ਬਜ਼ੁਰਗ ਆ ਉਹ ਵੀ ਇਸ ਤਰ੍ਹਾਂ ਕਰਦੇ ਪਏ ਨੇ। ਹੁਣੀ ਜਿਹੜਾ ਇਹਨਾਂ ਨੇ ਇਕੱਠ ਕੀਤਾ ਆਪਣਾ ਧਾਰਮਿਕ ਪ੍ਰੋਗਰਾਮ 'ਚ, ਹਾਂਜੀ, ਉਹ ਤੇ ਕਰਦੇ ਪਏ ਨੇ, ਪੋਲੀਟੀਕਲ ਪਾਰਟੀ ਬਣਾਈ, ਉਹ ਇਸ਼ੂ ਤੋਂ ਰੇਜ਼ ਕਰ ਹੀ ਰਹੇ ਨੇ ਨਾ ਵਾਰ-ਵਾਰ, ਜਿਸ 'ਚ ਵਖਰੇਵੇਂ ਦੀ ਗੱਲ ਕਰਦੇ ਨੇ, ਅਲੱਗ ਦੇਸ਼ ਦੀ ਗੱਲ ਕਰਦੇ ਨੇ, ਉਹੋ ਜਿਹੀ ਗੱਲਾਂ ਕਰ ਹੀ ਰਹੇ ਨੇ।
ਪੋਲੀਟੀਕਲ ਪਾਰਟੀ।
ਜੋ ਬੰਦਾ Punjab ਦੇ ਅੰਦਰ ਧਾਰਮਿਕ ਸਦਭਾਵ ਖਰਾਬ ਕਰ ਸਕਦਾ ਹੈ, ਜਿਹੜਾ ਬੰਦਾ Punjab ਦੇ ਅੰਦਰ ਹਿੰਦੂ ਪੰਜਾਬੀ ਦੇ ਮਨ 'ਚ ਡਰ ਪਾ ਸਕਦਾ ਹੈ, ਇਹੋ ਜਿਹੇ ਬੰਦੇ ਨੂੰ ਤਾਂ ਫਿਰ ਜਿਹੜਾ ਹੈਗਾ ਬਾਹਰ ਕੱਢਣਾ Punjab ਦੀ ਅਸ਼ਾਂਤੀ ਵਾਸਤੇ ਬਹੁਤ ਵੱਡਾ ਖਤਰਾ ਹੈ। ਜੇ ਉਹ ਹੁਣ ਆਂਦਾ ਬਾਹਰ ਤੇ ਮਤਲਬ ਐਨਐਸਏ ਤੋਂ ਬਾਹਰ ਆਂਦਾ ਤੇ ਬੜਾ ਦੁਰਭਾਗਿਆਪੂਰਨ ਹੈ। Punjab ਪੁਲਿਸ ਨੂੰ ਬਾਕੀ ਕੇਸ ਚਲਾਉਣੇ ਚਾਹੀਦੇ ਆ, ਪਰ ਮੇਰੀ ਫੇਰ ਬੇਨਤੀ ਹੈ, ਕਾਨੂੰਨ 'ਚ ਸਾਰੇ ਜਿਹੜੇ ਨੁਕਤੇ ਕੱਢ ਕੇ ਇਹਦੇ ਉੱਪਰ NSA ਜਿਹੜਾ ਹੈ ਹੋਰ ਵਧਾ ਕੇ ਇਹਨੂੰ ਲੰਬਾ ਸਮਾਂ ਅੰਦਰ ਰੱਖਣਾ ਚਾਹੀਦਾ। ਜੋ Punjab ਨੂੰ ਤੋੜਨ ਦੀ ਗੱਲ ਕਰੇਗਾ, ਜਿਹੜੇ ਪੰਜਾਬੀ ਹਿੰਦੂ ਦੇ ਮਨ 'ਚ ਡਰ ਪਾਏਗਾ, ਉਹਨੂੰ Punjab ਦੇ ਅੰਦਰ ਨਹੀਂ ਘੁੰਮਣ ਦੇਣਾ ਚਾਹੀਦਾ।
ਖੈਰ ਦੇਖਿਆ ਜਾਵੇ ਤਾਂ ਬੀਜੇਪੀ ਨੇ ਸਪਸ਼ਟ ਰੂਪ ਚ ਕਹਿਣਾ ਹੈ ਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਨਾਲ NSA ਲੱਗੀ ਆ ਉਹਨੂੰ ਐਕਸਟੈਂਡ ਕਰਨਾ ਚਾਹੀਦਾ, ਤੇ ਜਿਹੜੇ ਖਦਸ਼ਿਆਂ ਨੂੰ ਜਾਪਦੇ ਹੋਏ ਅੰਮ੍ਰਿਤਪਾਲ ਤੇ NSA ਲੱਗੀ ਸੀ ਉਹ ਅੱਜ ਵੀ ਕਿਤੇ ਨਾ ਕਿਤੇ ਸਟੈਂਡ ਕਰਦੇ ਨੇਗੇ। ਤੇ ਦੂਜੇ ਪਾਸੇ ਇਹ ਵੀ ਜਿਹੜਾ ਬਾਰੀ-ਬਾਰੀ ਉਹਨਾਂ ਦੇ ਜਿਹੜੇ ਸਪੋਰਟਰ ਨੇ ਰੈਲੀਆਂ ਕਰਕੇ ਜਿਹੜਾ ਮੈਸੇਜ ਦੇ ਰਹੇ ਨੇ, ਉਹਦੇ ਤੋਂ ਕਹਿੰਦੇ ਹਜੇ ਵੀ ਕਿਤੇ ਨਾ ਕਿਤੇ ਸਦਭਾਵਨਾ ਦੇ ਉੱਤੇ ਹੈ ਜਿਹੜਾ ਆਂਚ ਆਉਣ ਦਾ ਖਦਸ਼ਾ ਜਾਪਿਆ ਜਾ ਸਕਦਾ। ਇਸ ਕਰਕੇ ਐਕਸਟੈਂਡ ਕਰਨ ਦੀ ਕਹਿੰਦੇ ਅਸੀਂ ਕਿਤੇ ਨਾ ਕਿਤੇ ਮੰਗ ਰੱਖਾਂਗੇ ਵੀ ਇਹਨੂੰ ਵਧਾਇਆ ਜਾਣਾ ਚਾਹੀਦਾ, ਚਾਹੇ ਸੈਂਟਰ ਏਜੰਸੀਆਂ ਇਹਦੇ 'ਚ ਇੰਟਰਫੇਅਰ ਕਰਨ ਚਾਹੇ ਸੂਬੇ ਦੀਆਂ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮਿਤ ਸਿੰਘ, Rozana Spokesman tv, Chandigarh.